ਹਾਂਜੀ।
ਅ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅ, ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ ਕਿ ਮਾਨਯੋਗ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਪੰਜਾਬ ਵਾਸੀਆਂ ਲਈ ਇੱਕ ਮੁੱਖ ਮੰਤਰੀ ਤੀਰਥ ਯਾਤਰਾ ਯੋਜਨਾ ਸ਼ੁਰੂ ਕੀਤੀ ਗਈ ਹੈ। ਉਹਦੇ ਤਹਿਤ ਜਿਹੜੇ ਸਾਡੇ ਵੱਖ-ਵੱਖ ਧਾਰਮਿਕ ਸਥਾਨ ਨੇ, ਉਹਨਾਂ ਦੀ ਯਾਤਰਾ ਜਿਹੜੇ ਸ਼ਰਧਾਲੂਆਂ ਨੂੰ ਬਿਲਕੁਲ ਮੁਫਤ ਕਰਵਾਈ ਜਾਂਦੀ ਹੈ। ਉਹਨਾਂ ਦੇ ਰਹਿਣ ਸਹਿਣ ਦਾ ਪ੍ਰਬੰਧ ਵਧੀਆ ਕੀਤਾ ਜਾਂਦਾ ਹੈ। ਉਹਨਾਂ ਨੂੰ ਲੋੜੀਂਦੀਆਂ ਚੀਜ਼ਾਂ ਦੀਆਂ ਕਿੱਟਾਂ ਮੁਹੱਈਆ ਕਰਾਈਆਂ ਜਾਂਦੀਆਂ। ਉਸੇ ਮਕਸਦ ਤਹਿਤ ਮਿਤੀ ਉਨੱਤੀ ਫਰਵਰੀ ਦਿਨ ਵੀਰਵਾਰ ਨੂੰ ਇੱਕ ਬੱਸ ਅ, ਵਿਧਾਨ ਸਭਾ ਹਲਕਾ ਕੋਟਕਪੂਰਾ ਤੋਂ ਅ, ਸ਼੍ਰੀ ਤਖਤ ਸ਼੍ਰੀ ਦਮਦਮਾ ਸਾਹਿਬ ਅਤੇ ਸ਼੍ਰੀ ਹਰਿਮੰਦਰ ਸਾਹਿਬ ਉਹਦੇ ਦਰਸ਼ਨਾਂ ਲਈ ਜਾ ਰਹੀ ਹੈ। ਜਿਹੜੇ ਵੀ ਸ਼ਰਧਾਲੂ ਜਾਣ ਦੇ ਚਾਹਵਾਨ ਹਨ, ਉਹ ਅ, ਅਠਾਈ ਫਰਵਰੀ ਤੱਕ ਜਿਹੜੀ ਆਪਣੀ ਰਜਿਸਟ੍ਰੇਸ਼ਨ ਹੈ, ਉਹ ਨਰੇਸ਼ ਸਿੰਗਲਾ ਕੋਲ ਅਤੇ ਜਿਹੜੇ ਸਰਦਾਰ ਸੁਖਦੇਵ ਸਿੰਘ ਪਦਮ ਨੇ, ਉਹਨਾਂ ਕੋਲੇ ਆਪਣੀ ਰਜਿਸਟ੍ਰੇਸ਼ਨ ਕਰਵਾ ਸਕਦੇ ਆ। ਪਹਿਲਾਂ ਆਓ ਪਹਿਲਾਂ ਪਾਓ ਦੇ ਆਧਾਰ 'ਤੇ ਜਿਹੜੀ ਰਜਿਸਟ੍ਰੇਸ਼ਨ ਹੋਏਗੀ ਉਹਨਾਂ ਦੀ। ਜਿੰਨਾ ਜਿਹੜੇ ਵੀ ਜਾਣ ਦੇ ਚਾਹਵਾਨ ਨੇ, ਉਹ ਨਰੇਸ਼ ਸਿੰਗਲਾ ਨਾਲ ਚੁਰਾਨਵੇਂ ਛੇ ਸੌ ਇਕੱਤੀ ਛਿਹੱਤਰ ਸੱਤ ਸੌ ਤਰਾਨਵੇਂ ਅਤੇ ਸੁਖਦੇਵ ਸਿੰਘ ਪਦਮ ਨੜਿਨਵੇਂ ਅੱਠ ਸੌ ਇਕਿਆਸੀ ਅਠਤਾਲੀ ਪੰਜ ਸੌ ਸਤਾਨਵੇਂ, ਇਹਨਾਂ ਦੇ ਨੰਬਰਾਂ 'ਤੇ ਸੰਪਰਕ ਕਰਕੇ ਆਪਣਾ ਨਾਮ, ਪਤਾ, ਰਜਿਸਟ੍ਰੇਸ਼ਨ ਕਰਾ ਸਕਦੇ ਆ। ਅਤੇ ਮਾਨਯੋਗ ਸਪੀਕਰ ਸਾਹਿਬ ਵੱਲੋਂ, ਕੁਲਤਾਰ ਸਿੰਘ ਸੰਧਵਾਂ ਵੱਲੋਂ ਇਹ ਜਿਹੜੀ ਬੱਸ ਰਵਾਨਾ ਕੀਤੀ ਜਾਏਗੀ। ਆਪ ਸਭ ਨੂੰ ਅਪੀਲ ਹੈ ਕਿ ਜਿਹੜੇ ਚਾਹਵਾਨ ਨੇ, ਸ਼ਰਧਾਲੂ ਨੇ, ਉਹ ਮਿਥੀ ਤਰੀਕ ਤੱਕ ਆਪਣਾ ਨਾਮ, ਪਤਾ ਦਰਜ ਕਰਵਾ ਦੇਣ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।